ਨਾ।
ਬਹੁਤ ਬਹੁਤ ਧੰਨਵਾਦ ਸਰ, thank you.
ਨਹੀਂ ਨਹੀਂ, ਏਦਾਂ ਨਹੀਂ ਕਰਨਾ, ਨਾ ਨਾ ਨਾ,
ਬਹੁਤ ਬਹੁਤ ਧੰਨਵਾਦ ਸਰ। ਤੁਸੀਂ
ਏਦਾਂ ਨਹੀਂ ਸਰ, ਏਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ, ਨਾ ਨਾ
ਨਹੀਂ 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 ਸਰ, ਮੈਂ ਕਿ ਨਹੀਂ, ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਨਾ ਨਾ, ਕੋਈ ਗੱਲ ਨਹੀਂ।
ਆਹੋ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ ਬੀੜ ਇੱਥੋਂ ਤੱਕ।
ਓਹੋ, ਨਾ ਨਾ, ਕੋਈ ਗੱਲ ਨਹੀਂ।
ਆਹੋ, ਤੇ ਮੈਂ ਵੀ ਸਾਹਿਬ ਨਾਲ ਜ਼ਰੂਰ ਮਿਲਣਾ ਇੱਕ ਵਾਰ।
ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ, ਮੈਂ ਘਬਰਾਉਂਦੇ ਕਿਉਂ ਜੇ?
ਮੈਂ ਨਾ ਮੈਂ ਨਾ ਤਾਬੇਦਾਰ ਰਿਹਾ ਸੀ।
ਮੇਰੇ ਹੁੰਦਿਆਂ ਦਿਲ ਨਾ ਛੱਡੋ, ਹਰ ਤਰ੍ਹਾਂ ਤੁਹਾਡੇ ਨਾਲ ਹੈ।
ਨਹੀਂ ਸਰ, ਕੋਈ ਗੱਲ ਮਿਹਰਬਾਨੀ।
ਹਾਂ, ਇਹ ਜਿੱਦਾਂ ਦਾ ਕਹਿੰਦੇ ਨਾ, ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਦੀ ਟਰੈਕਟਰ ਟਰੂਟਰ ਲੰਘਾਉਣੇ ਆ। ਠੀਕ ਹੈ ਕਿ ਨਹੀਂ ਗੱਲ?
ਕੁ ਝੋਨਾ ਝਾਨਾ ਕੋ ਬਚਿਆ ਥੋੜਾ ਬਹੁਤਾ।
ਤੇ ਆਪਾਂ ਆ, ਬੇੜਾ ਮੈਂ ਤੁਹਾਨੂੰ ਮੈਂ ਪੈਸੇ ਦਊਂਗਾ ਕੱਲ, ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ, ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ, ਠੀਕ ਹੈ। ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ ਆ। ਨਹੀਂ ਨਹੀਂ, ਜਿਹੜੇ ਬ- ਬਾਲ ਬਦੇ ਦਾ ਬੱਲਾਂ ਵਾਲੇ
ਬੱਲਾਂ ਵਾਲੇ ਪਤਾ ਜਾਂਦਾ ਵਾ।
ਆ, ਉਹਦੇ ਨਾਲ ਦਾ ਸਾਈਜ਼ ਤਾਂ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਹੋਊਗਾ। ਹਾਂ, ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ, ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ, ਤੇ ਦੱਸ ਦਿਓ ਕੱਲ, ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ, ਕਦ ਆਹੋ, ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ, ਠੀਕ ਠੀਕ।
ਗੇਅਰ ਵੀ ਰੱਖੀ ਤੂੰ ਪਾ ਕੇ ਨਾਲ। ਲੱਗਦੀ ਲੱਗਦੀ, ਕੋਈ ਨਹੀਂ ਕੋਈ ਨੀ।
ਹਾਂ, ਓਏ ਸਟਾਰਟ ਹੋਰ ਪਿੰਦਾ ਓਏ। ਹਾਂ, ਚੱਲ ਵੀ
ਗੇਅਰ ਕੱਢ ਦੇ, ਗੇਅਰ ਕੱਢ ਦੇ। ਚੱਲ ਜਾਓ ਦੋ ਜਣੇ ਜਾਓ।
ਉਹ ਭਰਾ ਉਹਦਾ ਨੀ ਟਿਊਬ ਦਾ ਟੁੱਟਾ ਆ।
ਚਲੋ
ਰੋਜ਼ਾ ਖੋਲ ਦਿੰਨੇ ਆ। ਇਹ ਜਿੱਦਣ ਹੁੰਦਾ ਨਹੀਂ ਲਾਡੀ ਆਪਾਂ।
ਨੱਪਦੇ ਨੱਪਦੇ ਹੁਣ ਨਾ ਹੁਣ ਨਾ ਨੱਪੀ ਬ੍ਰੇਕ। ਚਲੋ ਆਜੋ ਆਜੋ ਆਜੋ, ਚੱਲੀਏ।
ਚੱਲ,
ਆਜੋ ਆਜੋ ਆਜੋ, ਟਾਈਮ ਬੜਾ ਹੋ ਗਿਆ, ਭੱਜੋ ਭੱਜੋ ਭੱਜੋ।
ਇਹ ਇਦਾਂ ਜਾਊਗਾ।
ਹਾਂਜੀ, ਇਹ ਅਜੇ ਮਹੀਨਾ ਕਿਸੇ ਦਾ ਫੋਨ ਨਹੀਂ ਲੱਗਣਾ ਯਾਰ।
ਕੀ ਗੱਲ, ਰੀਚਾਰਜ ਦੀ ਦੁਕਾਨਾਂ ਰੁੜ ਗਈਆਂ?
ਹੂੰ ਰੀਚਾਰਜ ਰੀਚਾਰਜ ਮਹਿੰਗੇ ਹੋ ਗਏ ਆ।
ਆਓ ਕੀ
ਹੂੰ
ਆਵਾਂ ਦੇ ਖੜਾ ਹੋ ਗਿਆ ਇਹ ਬੇੜਾ, ਮੈਂ ਖੜਾ ਨਹੀਂ, ਬਹੁਤ ਤੇਜ਼ ਜਾਣ ਡਿਆ, ਵੇਖਣ ਨੂੰ ਲੱਗਣ ਡਿਆ। ਪਾਣੀ ਵੇਖੋ ਜਾਂਦਾ ਭੱਜਾ।
ਆ ਕਮਾ ਦੀ ਸਾਰਾ।
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਨੱਪਿਆ ਗਿਆ?
ਇਹ ਇਹ ਹੋਊਗਾ ਮੇਰੇ ਖਿਆਲ ਚ
ਹਾਂ,
ਦੋ ਢਾਈ ਸੌ ਕਿੱਲਾ ਜਿਹੜਾ ਬਿਲਕੁਲ ਇੰਨੇ ਇੱਥੇ ਜਗ੍ਹਾ 'ਚ ਬਰਬਾਦ ਹੋ ਗਿਆ, ਜਿਹਦੀ ਕੱਖ ਨਹੀਂ ਹੈਗਾ।
ਅੱਛਾ,
ਹਾਂ, ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ, ਪੈਲੀ ਛੇ ਸੱਤ ਕਿੱਲੇ ਆ ਸਰ।
ਪਹਿਲੀ ਕਿੰਨੀ ਸੀ? ਸਾਰੀ ਉਦੋਂ ਗਈ, ਰੇਤ ਪੈ ਗਈ।
ਹਾਂ ਸਰ, ਮਾੜੀ ਮੋਟੀ ਫਸਲ ਹੈ, ਸਾਰੀ ਬਰਬਾਦ ਹੋ ਗਈ ਸਰ।
ਓਹੋ,
ਤੇ ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ, ਸਾਡੇ ਕੋਲ ਪਿੱਛੇ
ਅੱਗੇ ਹੀ ਪੈਲੀ ਨੇ ਸਰ, ਬਿਲਕੁਲ ਜ਼ੀਰੋ ਲਾਈਨ ਦੇ ਲੱਗੇ।
ਵੇਖੋ ਮੈਂ ਤੁਸੀਂ ਤੁਸੀਂ ਦਿਲ ਨਹੀਂ ਛੱਡਣਾ।
ਪਿੱਛੇ ਪੈਲੀ ਹੈ ਨਹੀਂ ਗੀ।
ਮੈਂ ਵੇਖੋ ਆਇਆ ਐਡੀ ਦੂਰ, ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ,
ਹਾਂਜੀ, ਬਹੁਤ ਮਿਹਰਬਾਨੀ ਸਰ। ਹਾਂਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਮਿਹਰਬਾਨੀ ਸਰ, ਧੰਨ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਰ।
ਹਾਜ਼ਰ ਹਾਂ ਸਰ। ਪਰ ਆਪਾਂ ਸਿੱਖ ਹਾਂ, ਪੰਜਾਬੀ ਹਾਂ, ਦਿਲ ਨਹੀਂ ਛੱਡਣਾ,
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਅਸੀਂ ਸਰ, ਤੁਹਾਡੇ ਹੁੰਦਿਆਂ ਦਿਲ ਕੋਈ ਛੱਡਣਾ ਸੀ, ਪਰ ਬਹੁਤ ਸਾਰਾ ਸੀ, ਪਰ
ਦਿਲ ਨਹੀਂ ਛੱਡਣਾ। ਨਾ ਨਾ ਨਾ, ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ।
ਪਰ
ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਹੂੰ, ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ ਆ।
ਹਾਂਜੀ, ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ, ਬਾਕੀ ਕੋਈ ਨਹੀਂ।
ਹੂੰ, ਕੋਈ ਗੱਲ ਨਹੀਂ, ਮੈਂ ਕਰੂੰਗਾ ਕਰੂੰਗਾ ਕਰੂੰਗਾ।
ਹਾਂਜੀ, ਮਿਹਰਬਾਨੀ।
ਆਪਾਂ ਦੇਖਦੇ ਹਾਂ ਜੇ ਕਿ।
ਹਾਂਜੀ।